ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਲਈ ਲੱਖਾਂ ਹੀ ਸੰਗਤਾਂ ਪਹੁੰਚਦੀਆਂ ਨੇ। ਇਸ ਸਾਲ ਵੀ ਅਨੁਮਾਨ ਹੈ ਕਿ ਪੰਜਾਹ ਲੱਖ ਦੇ ਨੇੜੇ ਤੇੜ ਜਿਹੜੀ ਸੰਗਤ ਇਸ ਵਕਤ ਜਿਹੜੀ ਅ, ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਸਜਦਾ ਕਰਨ ਦੇ ਲਈ ਪਹੁੰਚ ਰਹੀ ਹੈ। ਸੋ ਇੰਨੀ ਵੱਡੀ ਸੰਗਤ ਦੇ ਲੰਗਰ ਲਈ, ਉਹਨਾਂ ਦੀ ਸੁਰੱਖਿਆ ਲਈ ਤਾਂ ਉਹਨਾਂ ਦੇ ਆਉਣ ਜਾਣ ਲਈ ਜਿਹੜੇ ਸਰਕਾਰ ਵੱਲੋਂ ਵੀ, ਆਮ ਲੋਕਾਂ ਵੱਲੋਂ ਵੀ ਤੇ ਐਸਜੀਪੀਸੀ ਵੱਲੋਂ ਵੀ ਹੁਣ ਲਗਾਤਾਰ ਪ੍ਰਬੰਧ ਕੀਤੇ ਗਏ ਨੇ। ਇੱਕ ਜਿਹੜਾ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜੇਕਰ ਕੋਈ ਬੱਚਾ ਕਿਤੇ ਗੁਆਚ ਜਾਂਦਾ ਜਾਂ ਉਹ ਨਾ ਗੁਆਚੇ, ਤਾਂ ਉਸ ਦੇ ਲਈ ਜਿਹੜਾ ਹੈਗਾ ਗਾ ਇਹ ਜ਼ਿਲ੍ਹਾ ਬਾਲ ਸੁਰੱਖਿਆ ਵੱਲੋਂ ਅ, ਇੱਕ ਵੱਡਾ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਉਪਰਾਲਾ ਕੀ ਕੀਤਾ ਗਿਆ ਕਿ ਇਸ ਜਗ੍ਹਾ ਦੇ ਉੱਪਰ ਆ ਕੇ ਤੁਹਾਨੂੰ ਦਿਖਾ ਦਈਏ ਕਿ ਜਿਹੜੀ ਸੰਗਤ ਆਉਂਦੀ ਆ, ਸੰਗਤ ਆਪਣੇ ਬੱਚਿਆਂ ਨਾਲ ਆਉਂਦੀ ਹੈ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਸੰਗਤ ਦੇ ਬੱਚਿਆਂ ਦੇ ਹੱਥ ਦੇ ਉੱਪਰ ਉਹਨਾਂ ਦੇ ਮਾਪਿਆਂ ਦਾ ਮੋਬਾਈਲ ਨੰਬਰ ਲਿਖ ਦਿੱਤਾ ਜਾਂਦਾ ਕਿ ਰੱਬ ਨਾ ਕਰੇ ਜੇਕਰ ਬੱਚਾ ਲੋਸਟ ਹੋ ਜਾਂਦਾ ਹੈ ਤਾਂ ਕੋਈ ਵੀ ਉਸ ਬੱਚੇ ਨੂੰ ਮਿਲ ਕੇ ਉਸ ਬੱਚੇ ਦੇ ਹੱਥ ਦੇ ਉੱਪਰ ਲਿਖੇ ਨੰਬਰ ਦੇ ਉੱਪਰ ਉਸਦੇ ਮਾਪਿਆਂ ਨਾਲ ਸੰਪਰਕ ਕਰ ਸਕਦਾ ਹੈ। ਦੇਖ ਸਕਦੇ ਹੋ ਕਿ ਜਿਹੜੇ ਇੱਥੇ ਅਧਿਕਾਰੀ ਨੇ, ਉਹ ਬੱਚਿਆਂ ਦੇ ਹੱਥਾਂ ਦੇ ਉੱਪਰ ਬੱਚਿਆਂ ਦੇ ਘਰਦਿਆਂ ਦੇ ਮੋਬਾਈਲ ਨੰਬਰ ਲਿਖ ਰਹੇ ਨੇ। ਔਰ ਨਾਲ ਹੀ ਜਿਹੜਾ ਹੈਗਾ ਗਾ ਬਾਲ ਸ਼ੋਸ਼ਣ, ਬਾਲ ਸ਼ੋਸ਼ਣ ਨੂੰ ਲੈ ਕੇ ਜਿਹੜਾ ਹੈਗਾ ਇੱਥੇ ਅਵੇਅਰ ਕੀਤਾ ਜਾਂਦਾ ਮਾਪਿਆਂ ਨੂੰ ਕਿ ਬਾਲ ਦਾ ਸ਼ੋਸ਼ਣ ਕਿੱਦਾਂ ਹੋਣ ਤੋਂ ਰੋਕਿਆ ਜਾ ਸਕੇ। ਪੂਰੀ ਪ੍ਰਕਿਰਿਆ ਕਿਵੇਂ ਹੁੰਦੀ ਆ, ਸਾਡੇ ਨਾਲ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਦੀ ਫਤਿਹ ਜੀ।
ਅ, ਸਰ, ਪਹਿਲਾਂ ਇਸ ਵੀ ਜਿਹੜਾ ਇਹ ਅ, ਆਪਣਾ ਸੀਗਾ ਬਾਲ ਸਹਾਇਤਾ ਕੇਂਦਰ, ਇਹਨੂੰ ਖੋਲ੍ਹਣ ਦਾ ਕਿਵੇਂ ਆਈਡੀਆ ਆਇਆ ਪਹਿਲਾਂ?
ਸਰ, ਇਹ ਬੇਸਿਕਲੀ ਜਿਹੜਾ ਨੈਸ਼ਨਲ ਕਮਿਸ਼ਨ ਹੈ, ਨੈਸ਼ਨਲ ਕਮਿਸ਼ਨ ਚਾਈਲਡ ਪ੍ਰੋਟੈਕਸ਼ਨ ਹੈ ਜਿਹੜਾ, ਉਹਨਾਂ ਵੱਲੋਂ ਇੱਕ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਪੂਰੇ ਭਾਰਤ ਦੇ ਵਿੱਚ ਕਿ ਜਿੱਥੇ ਵੀ ਕਿਤੇ ਜਿਹੜੇ ਬੱਚਿਆਂ ਦਾ ਇਕੱਠ ਹੈ ਜਾਂ ਹੋਰ ਸੰਗਤ ਦਾ ਇਕੱਠ ਹੈ, ਉੱਥੇ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਹੱਕ ਨੇ ਉਹ ਦੇਣ ਲਈ, ਉਹਨਾਂ ਦੀ ਸਹਾਇਤਾ ਕਰਨ ਲਈ, ਉਹਦੇ ਵਾਸਤੇ ਇੱਕ ਚਾਈਲਡ ਫਰੈਂਡਲੀ ਕਾਰਨਰ ਹੋਣਾ ਚਾਹੀਦਾ। ਸੋ ਅਸੀਂ ਪਿਛਲੇ ਛੇ ਸਾਲ ਤੋਂ ਇੱਥੇ ਸਾਲਾਨਾ ਸ਼ਹੀਦੀ ਜੋੜ ਸਭਾ ਦੇ ਮੌਕੇ ਤੇ ਜਿਹੜਾ ਸਾਡਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਹੈ, ਉਹਨਾਂ ਦੀਆਂ ਵੀ ਹਦਾਇਤਾਂ ਨੇ ਤੇ ਉਹਦੀ ਪਾਲਣਾ ਕਰਦੇ ਹੋਏ ਅਸੀਂ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਪਿਛਲੇ ਛੇ ਸਾਲਾਂ ਤੋਂ ਇਹ ਬਾਲ ਸਹਾਇਤਾ ਕੇਂਦਰ ਲਾ ਰਹੇ ਹਾਂ।
ਤੇ ਜਿਹੜੀ ਪੂਰੀ ਪ੍ਰਕਿਰਿਆ ਹੈਗੀ, ਤੁਸੀਂ ਬੱਚਿਆਂ ਦੇ ਮੈਂ ਦੇਖਿਆ ਵੀ ਅ, ਹੱਥ ਦੇ ਉੱਪਰ ਮੋਬਾਈਲ ਨੰਬਰ ਜਿਹੜਾ ਹੈਗਾ ਮੈਂਸ਼ਨ ਕਰ ਦਿੰਦੇ ਹੋ। ਰੱਬ ਨਾ ਕਰੇ ਜੇਕਰ ਕੋਈ ਬੱਚਾ ਗੁਆਚ ਜਾਂਦਾ ਤਾਂ ਫਿਰ ਉਹਦੇ ਮਾਪਿਆਂ ਤੱਕ ਪਹੁੰਚਾਉਣ ਦੀ ਪੂਰੀ ਪ੍ਰਕਿਰਿਆ ਕੀ ਹੈ?
ਜਿਹੜਾ ਇਹ ਵਿਧੀ ਹੈ ਕਿ ਅਸੀਂ ਬੱਚਿਆਂ ਦੇ ਹੱਥਾਂ ਦੇ ਉੱਤੇ ਉਹਨਾਂ ਦੇ ਹੀ ਮਾਪਿਆਂ ਦਾ ਨੰਬਰ ਲਿਖ ਰਹੇ ਹਾਂ, ਇਹਦੇ ਨਾਲ ਸਾਨੂੰ ਇੱਕ ਇਹ ਕੁਛ ਕੁ ਪਿਛਲੇ ਸਮੇਂ ਦੌਰਾਨ ਸ਼ੁਰੂ ਕੀਤਾ। ਉਹਦਾ ਮਤਲਬ ਇਹ ਹੈ ਕਿ ਜਦੋਂ ਬੱਚਾ ਕਿਸੇ ਨੇੜੇ ਵੀ ਕਿਸੇ ਨੂੰ ਮਿਲਦਾ ਤਾਂ ਕਈ ਬੱਚੇ ਆਪਣਾ ਹੱਥ ਅੱਗੇ ਕਰ ਦਿੰਦੇ ਨੇ ਕਿ ਮੇਰੇ ਮੰਮੀ ਡੈਡੀ ਨੂੰ ਫੋਨ ਕਰ ਦਿਓ, ਤਾਂ ਉਹ ਕਨੈਕਟ ਹੋ ਜਾਂਦਾ। ਜੇਕਰ ਕੋਈ ਐਸਾ ਬੱਚਾ ਹੈ ਕਿ ਉਹਦੇ ਨੰਬਰ ਨਹੀਂ ਲਿਖਿਆ ਹੋਇਆ ਹੈਗਾ ਤਾਂ ਉਹ ਬੱਚਾ ਸਾਡੇ ਕੋਲ ਆ ਜਾਂਦਾ। ਉਹ ਜਿੰਨੇ ਸਾਡੇ ਇਨਫੋਰਮੇਸ਼ਨ ਸੈਂਟਰ ਬਣੇ ਹੋਏ ਨੇ ਸਰਕਾਰ ਦੇ, ਉੱਥੇ ਬੱਚਾ ਪਹੁੰਚ ਗਿਆ, ਉੱਥੋਂ ਫਿਰ ਸਾਡੇ ਕੋਲ ਆ ਗਿਆ। ਫਿਰ ਸਾਡੇ ਕੋਲ ਇੱਥੇ ਚਾਈਲਡ ਵੈਲਫੇਅਰ ਕਮੇਟੀ ਨੇ, ਤੇ ਉਹ ਫਿਰ ਉਹਨੂੰ ਬੱਚੇ ਨੂੰ ਔਰ ਪੇਰੈਂਟਸ ਨੂੰ ਵੈਰੀਫਾਈ ਕਰਕੇ ਕਿ ਇਹ ਮਾਪੇ ਇਸੇ ਬੱਚੇ ਦੇ ਨੇ, ਉਹ ਫਿਰ ਅਸੀਂ ਉਹਨੂੰ ਹੈਂਡਓਵਰ ਕਰ ਦਿੰਦੇ।
ਵੈਰੀਫਾਈ ਕਰਨ ਦੀ ਕੀ ਪ੍ਰਕਿਰਿਆ ਹੈਗੀ? ਕਿ ਕਈ ਵਾਰ ਇਹ ਹੁੰਦਾ ਕਿ ਅ, ਕੋਈ ਠੱਗ ਵੀ ਆ ਸਕਦਾ ਕੋਈ ਬੱਚਾ ਲੈਣ, ਤਾਂ ਉਹਦੀ ਪ੍ਰਕਿਰਿਆ ਕੀ ਹੈ ਵੈਰੀਫਾਈ ਕਰਨ ਦੀ?
ਦੇਖੋ, ਬੜਾ ਸਿੰਪਲ ਜਿਹਾ, ਪਹਿਲਾਂ ਤਾਂ ਬੱਚਾ ਆਪਣੇ ਮਾਪੇ ਨੂੰ ਦੇਖ ਕੇ ਰੋਣਾ ਬੰਦ ਕਰ ਦਿੰਦਾ, ਆਪੇ ਹੀ ਉਹਨਾਂ ਨੂੰ ਮਿਲਣ ਲੱਗ ਜਾਂਦਾ। ਦੂਜਾ ਜਿਹੜਾ ਕਾਨੂੰਨੀ ਪ੍ਰਕਿਰਿਆ 'ਚ ਅਸੀਂ ਦੇਖ ਲੈਂਦੇ ਹਾਂ ਕਿ ਉਹ ਬੱਚੇ ਦਾ ਆਧਾਰ ਕਾਰਡ, ਉਹਦੇ ਮਾਪੇ ਦਾ ਆਧਾਰ ਕਾਰਡ, ਹੋਰ ਬੱਚੇ ਦਾ ਬਰਥ ਸਰਟੀਫਿਕੇਟ, ਉਹ ਸਾਰੇ ਡਾਕੂਮੈਂਟ ਅਸੀਂ ਵੈਰੀਫਾਈ ਕਰਕੇ ਫਿਰ ਅਸੀਂ ਹੈਂਡਓਵਰ ਕਰਦੇ ਹਾਂ।
ਸਰ, ਜੇਕਰ ਕੋਈ ਬੱਚਾ ਕਿਤੇ ਲੋਸਟ ਹੋ ਜਾਂਦਾ ਤਾਂ ਉਹਦੇ ਮਾਪੇ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ ਜਾਂ ਉਹਨੂੰ ਕਿਵੇਂ ਪਤਾ ਲੱਗਦਾ ਕਿ ਸਾਡਾ ਬੱਚਾ ਉੱਥੇ ਹੈ?
ਦੇਖੋ, ਸਾਡਾ ਜਿਹੜਾ ਚਾਈਲਡ ਹੈਲਪਲਾਈਨ ਨੰਬਰ ਹੈ ਦਸ ਅਠਾਨਵੇਂ ਇੱਕ ਜ਼ੀਰੋ ਨੌਂ ਅੱਠ, ਇਸ ਤੇ ਤੁਸੀਂ ਕਦੇ ਵੀ ਕੋਈ ਵੀ ਕਾਲ ਕਰ ਸਕਦਾ। ਉਹਦੇ ਨਾਲ ਕੀ ਹੈ ਕਿ ਉਹ ਸਾਨੂੰ ਇੱਥੇ ਕਾਲ ਕਰਨ ਔਰ ਸਾਨੂੰ ਫੋਨ ਕਰਕੇ ਦੱਸਣ ਕਿ ਸਾਡਾ ਬੱਚਾ ਮਿਸਿੰਗ ਹੈ। ਉਸ ਦੇ ਨਾਲ ਫਿਰ ਅਸੀਂ ਆਪਣੇ ਇਨਫੋਰਮੇਸ਼ਨ ਸੈਂਟਰ ਹੈ ਜਿਹੜੇ, ਉੱਥੋਂ ਸੂਚਨਾ ਕਲੈਕਟ ਕਰਕੇ ਉਹਨਾਂ ਨੂੰ ਜਾਣਕਾਰੀ ਦੇਵਾਂਗੇ।
ਜੀ, ਤੇ ਅ, ਇਹਦੇ ਨਾਲ ਨਾਲ ਮੈਂ ਦੇਖ ਰਿਹਾ ਸੀ ਕਿ ਨਾਲ ਇੱਕ ਭੈਣਾਂ ਦੇ ਲਈ ਜਿਹੜਾ ਅਲੱਗ ਇੱਕ ਇੱਥੇ ਤਿਆਰ ਕੀਤਾ ਗਿਆ ਮਿਲਕਿੰਗ ਸੈਂਟਰ, ਉਹਦੀ ਕੀ ਪ੍ਰਕਿਰਿਆ ਸੀ?
ਦੇਖੋ, ਸਭਾ ਦੌਰਾਨ ਅਕਸਰ ਦੇਖਣ 'ਚ ਇਹ ਆਉਂਦਾ ਕਿ ਉਹ ਬੱਚੇ ਜਿਹੜੇ ਬਹੁਤ ਛੋਟੇ ਨੇ, ਜਿਨ੍ਹਾਂ ਨੂੰ ਮਾਵਾਂ ਨੇ ਦੁੱਧ ਚੁੰਘਾਉਣਾ ਹੁੰਦਾ, ਉਹਦੇ ਵਾਸਤੇ ਉਹ ਮਾਵਾਂ ਨੂੰ ਕਈ ਵਾਰੀ ਇੱਥੇ ਕੋਈ ਥਾਂ ਨਹੀਂ ਮਿਲਦੀ। ਸੋ ਇਹ ਡੀਸੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਅਸੀਂ ਇਹ ਜਿਹੜਾ ਦੁੱਧ ਚੁੰਘਾਉਣ ਵਾਲੀਆਂ ਮਾਵਾਂ ਵਾਸਤੇ ਬੂਥ ਲਾਉਂਦੇ ਆ, ਉਹ ਹਰ ਸਾਲ ਲਾਉਂਦੇ। ਇਹਦੇ ਵਾਸਤੇ ਅਸੀਂ ਇੱਕ ਪੂਰਾ ਇੱਕ ਟੈਂਟ ਲਾਇਆ ਹੋਇਆ, ਉਹਦੇ 'ਚ ਬੈਠਣ ਦੀ ਸੁਵਿਧਾ ਹੈਗੀ ਆ। ਉਹਦੇ ਵਿੱਚ ਜੇਕਰ ਉਹ ਲੇਡੀਜ਼ ਨੂੰ ਕੋਈ ਪਾਣੀ ਜਾਂ ਕੋਈ ਹੋਰ ਸੁਵਿਧਾ ਵੀ ਚਾਹੀਦੀ ਹੈ, ਉਹਦੇ ਵਾਸਤੇ ਸਾਡੇ ਕੋਲ ਇੱਥੇ ਆਂਗਣਵਾੜੀ ਵਰਕਰ ਵੀ ਡਿਊਟੀ ਤੇ ਨੇ, ਤਾਂ ਉੱਥੇ ਉਹ ਬੱਚੇ ਨੂੰ ਦੁੱਧ ਪਿਲਾ ਸਕਦੀ ਹੈ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਅ, ਸੁਣ ਹੀ ਲਿਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਜੇਕਰ ਕੋਈ ਬੱਚਾ ਗੁਆਚ ਜਾਂਦਾ ਤਾਂ ਕਿਸ ਤਰ੍ਹਾਂ ਜਿਹੜਾ ਇਹਨਾਂ ਕੋਲੋਂ ਆ ਕੇ ਤੁਸੀਂ ਬੱਚੇ ਨੂੰ ਲੈ ਸਕਦੇ ਹੋ ਜਾਂ ਤੁਹਾਡਾ ਬੱਚਾ ਜਿਹੜਾ ਤੁਸੀਂ ਉਹਦੀ ਜਿਹੜੀ ਸ਼ਿਕਾਇਤ ਆ ਜਾਂ ਉਸ ਦੀ ਕਿਵੇਂ ਕਰ ਸਕਦੇ ਹੋ, ਕਿਉਂਕਿ ਜਿਹੜੇ ਨਾਲ ਇਨਫੋਰਮੇਸ਼ਨ ਸੈਂਟਰ ਫਤਿਹਗੜ੍ਹ ਸਾਹਿਬ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਖੋਲ੍ਹੇ ਹੋਏ ਨੇ। ਜੇਕਰ ਤੁਹਾਡਾ ਬੱਚਾ ਗੁੰਮ ਹੋ ਜਾਂਦਾ ਤਾਂ ਤੁਸੀਂ ਉੱਥੇ ਜਾ ਕੇ ਦੱਸ ਸਕਦੇ ਹੋ ਕਿ ਮੇਰਾ ਇਸ ਤਰ੍ਹਾਂ ਦਾ ਬੱਚਾ ਔਰ ਗੁੰਮ ਹੈ। ਔਰ ਅ, ਕਈ ਵਾਰ ਇਹ ਹੁੰਦਾ ਕਿ ਬੱਚਾ ਗੁੰਮ ਹੋਇਆ, ਜੇਕਰ ਕਿਸੇ ਨੂੰ ਮਿਲਦਾ ਤਾਂ ਇਨਫੋਰਮੇਸ਼ਨ ਸੈਂਟਰ ਦੇ ਉੱਪਰ ਜਾ ਕੇ ਬੱਚੇ ਨੂੰ ਉੱਥੇ ਲੈ ਜਾਂਦਾ ਔਰ ਉਹ ਬੱਚੇ ਨੂੰ ਇੱਥੇ ਛੱਡ ਜਾਂਦੇ ਨੇ ਔਰ ਮਾਪੇ ਇੱਥੇ ਆ ਕੇ ਬੱਚੇ ਨੂੰ ਲੈ ਜਾਂਦੇ ਨੇ। ਔਰ ਦੇਖ ਸਕਦੇ ਹੋ ਕਿ ਅ, ਬਾਹਰ ਜਿਵੇਂ ਤੁਹਾਨੂੰ ਪਹਿਲਾਂ ਆਖਿਆ ਮੈਂ ਕਿ ਇੱਕ ਜਿਹੜਾ ਹੈਗਾ ਗਾ ਬੱਚੇ ਨੂੰ ਦੁੱਧ ਪਿਲਾਉਣ ਲਈ ਮਾਵਾਂ ਲਈ ਵਿਸ਼ੇਸ਼ ਬੂਥ, ਜਿਹੜਾ ਇੱਥੇ ਇੱਕ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਹ ਵੀ ਲਾਇਆ ਗਿਆ ਕਿ ਅ, ਇੱਥੇ ਸੰਗਤ ਦੇ ਵਿੱਚ ਦਰਸ਼ਨ ਕਰਨ ਲਈ ਬਹੁਤ ਸਾਰੀਆਂ ਭੈਣਾਂ ਆਉਂਦੀਆਂ ਨੇ, ਉਹਨਾਂ ਦੇ ਬੱਚੇ ਛੋਟੇ ਹੁੰਦੇ ਨੇ, ਪਰ ਬੱਚਿਆਂ ਨੂੰ ਦੁੱਧ ਪਿਲਾਉਣ ਦੇ ਲਈ ਪ੍ਰੋਪਰ ਉਹਨਾਂ ਕੋਲ ਥਾਂ ਨਹੀਂ ਹੁੰਦੀ, ਤਾਂ ਪ੍ਰਸ਼ਾਸਨ ਵੱਲੋਂ ਇੱਕ ਟੈਂਟ ਲਗਾ ਕੇ ਇੱਕ ਥਾਂ ਬਣਾ ਦਿੱਤੀ ਗਈ ਆ ਜਿੱਥੇ ਕਿ ਭੈਣਾਂ ਆਪਣੇ ਬੱਚਿਆਂ ਨੂੰ ਦੁੱਧ ਪਿਲਾ ਸਕਦੀਆਂ ਨੇ ਤੇ ਉਹਨਾਂ ਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੋਰ ਕੋਈ ਸਹਾਇਤਾ ਦੀ ਲੋੜ ਪੈਂਦੀ ਆ, ਪਾਣੀ ਦੀ ਜਾਂ ਹੋਰ ਤਰ੍ਹਾਂ ਦੀ, ਤਾਂ ਪ੍ਰਸ਼ਾਸਨ ਵੱਲੋਂ ਉਹ ਵੀ ਜਿਹੜੀ ਹੈਗੀ ਆ ਇੱਥੇ ਉਪਲਬਧ ਕਰਵਾਈ ਜਾਏਗੀ। ਜਿਵੇਂ ਆਪਾਂ ਪਰਿਵਾਰ ਨਾਲ ਗੱਲ ਕਰ ਲੈਂਦੇ ਆ। ਆਪਣੇ ਬੱਚੇ ਦੇ ਨਾਮ ਲਿਖਾ ਕੇ ਲਿਆਏ ਹੋ ਤੁਸੀਂ, ਅ, ਨੰਬਰ ਲਿਖਾ ਕੇ ਲਿਆਏ ਹੋ, ਕੀ ਕਹਿਣਾ ਚਾਹੋਗੇ? ਜੇਕਰ ਬੱਚਾ ਬ- ਠੀਕ ਆ, ਵਧੀ- ਵਧੀਆ ਕੰਮ।
ਕੌਰ ਹੈ, ਹਰਮਲਦੀਪ ਕੌਰ।
ਅੱਛਾ ਮਾਤਾ ਜੀ, ਵਧੀਆ ਕੰਮ ਆ ਵੀ ਜੇਕਰ
ਠੀਕ ਹੈ, ਐਨ ਬਹੁਤ ਵਧੀਆ ਬੇਟਾ, ਬਹੁਤ ਵਧੀਆ ਮਾਲਕ।
ਅੱਛਾ, ਤੇ ਜੇਕਰ ਮੰਨ ਲਓ ਬੱਚਾ ਗੁੰਮ ਹੋ ਜਾਂਦਾ ਹਨਾ, ਤੇ ਆ ਦੇਖੋ ਹੁਣ ਜਿਵੇਂ ਬੱਚੇ ਦੇ ਹੱਥ ਦੇ ਉੱਪਰ ਨਾਮ ਅ, ਅ, ਨੰਬਰ ਲਿਖਿਆ ਹੈਗਾ, ਤਾਂ ਉਹ ਤੁਹਾਨੂੰ ਫੋਨ ਕਰਕੇ ਅ, ਕੋਈ ਵੀ ਦੱਸ ਸਕਦਾ ਕਿ ਤੁਹਾਡਾ ਬੱਚਾ ਇੱਥੇ ਹੈਗਾ। ਖੁਸ਼ ਹੋ ਨਾ? ਠੀਕ ਆ, ਬੱਚਾ ਸਗੋਂ ਬੱਚਾ ਗੁਆਚਣ ਦਾ ਡਰ ਵੀ ਹੈ ਨਹੀਂ ਕੋਈ, ਤੇ ਬੱਚਾ ਕਿਤੇ ਆਪ ਵੀ ਦੱਸ ਸਕਦਾ, ਭਾਈ ਮੇਰਾ ਨੰਬਰ ਆ, ਮੇਰੇ ਮਾਪਿਆਂ ਨੂੰ ਫੋਨ ਕਰ ਦਿਓ।
ਬਹੁਤ ਵਧੀਆ, ਮਾਲਕ ਦਾ ਬਹੁਤ ਵਧੀਆ।
ਠੀਕ। ਸੋ ਦੇਖਿਆ ਕਿ ਜਿਹੜਾ ਇਹ ਅ, ਹੈਗਾ Lost And Found centre ਖੋਲ੍ਹਿਆ ਗਿਆ, ਇਹਦੇ ਨਾਲ ਲੋਕਾਂ 'ਚ ਬੜੀ ਅਵੇਅਰ ਆਈ ਆ ਔਰ ਲੋਕ ਬੜੇ ਜਾਗਰੂਕ ਹੋਏ ਨੇ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਸੰਗਤ ਆ, ਇਹ ਸੰਗਤ ਦੀ ਸੁਵਿਧਾ ਦੇ ਲਈ ਪਿਛਲੇ ਛੇ ਸਾਲ ਤੋਂ ਜਿਹੜਾ Lost And Found centre ਇੱਥੇ ਖੋਲ੍ਹਿਆ ਗਿਆ।